ਕਿਸੇ ਨੂੰ ਕੋਈ ਵੀ ਬਿਮਾਰੀ ਮੰਨ ਲਓ ਵੀ ਹੈਗੀ,
ਬਿਮਾਰੀ ਹੈਗੀ, ਉਹਦਾ ਦੱਸਣਾ ਚਾਹੀਦਾ, ਉਹਦਾ ਇਲਾਜ ਫੇਰੇ ਹੋਊਗਾ।
ਹਰ ਇੱਕ ਪੱਤੀ ਦੇ ਵਿੱਚ ਪੰਜ ਸੱਤ ਪੇਸ਼ੈਂਟ ਗੰਭੀਰ ਬਿਮਾਰੀਆਂ ਤੋਂ ਪੀੜਤ ਨੇ
ਜਾਂ ਉਹਨੂੰ ਛੁਪਾ ਰਿਹਾ ਹੈ, ਉਹ ਗਲਤ ਹੈ।
ਕਮੇਟੀ ਨਾਲ ਰਲ ਕੇ ਕੈਂਪ ਕੀਤਾ ਤਾਂ ਲੋਕ ਅਵੇਅਰ ਹੋਣ, ਟੈਸਟ ਕਰਾਏ ਜਾਣ।
ਤੇ ਪਰਿਵਾਰ ਤੋਂ ਵੀ ਚੋਰੀਓਂ ਦੱਸ ਸਕਦਾ ਹੈ, ਤਾਂ ਕਿ ਅਸੀਂ ਉਹਦਾ ਇਲਾਜ ਕਰਾਈਏ। ਤਾਂ
ਸਰਕਾਰ ਵੱਲੋਂ ਵੀ ਇਹ ਚੀਜ਼ ਥੋੜਾ ਜਿਹੀ ਦਵਾਈ ਆ, ਡੇਢ ਲੱਖ ਦੀ ਦਵਾਈ ਆ ਕਾਲੇ ਪੀਲੀਏ ਦੀ, ਉਹ ਫ੍ਰੀ ਆ ਗਈ।
ਇਲਾਜ ਹੈ, ਜੇ ਬਿਮਾਰੀ ਹੈ ਤਾਂ ਇਲਾਜ ਵੀ ਹੈ।
ਮੁੱਲ ਤੇ ਨੇ ਟੈਸਟ ਵੀ ਉੱਥੇ ਲਿਖ ਕੇ ਲਾਇਆ ਹੋਇਆ ਵੀ ਅੱਧੇ ਰੇਟ ਤੇ ਹੀ ਕੀਤੇ ਜਾਂਦੇ।
ਹੋਰ ਨੂੰ ਵੀ ਬਿਮਾਰੀਆਂ ਹੋ ਸਕਦੀਆਂ ਨੇ?
ਬਿਲਕੁਲ ਜੀ, ਬਹੁਤ ਇਹ ਜਿਹੜੀਆਂ ਬਿਮਾਰੀਆਂ ਨੇ ਇਹ ਬੜੀਆਂ ਤੇਜ਼ੀ ਨਾਲ ਫੈਲਦੀਆਂ।
ਤੇ ਵੀ ਕੋਈ ਪੇਸ਼ੈਂਟ ਲੋੜਵੰਦ ਲੱਗਦਾ, ਉਹਦੇ ਟੈਸਟ ਵੀ ਅਸੀਂ ਫ੍ਰੀ ਕਰਦੇ, ਕੁਝ ਦਵਾਈਆਂ ਵੀ ਅਸੀਂ ਫ੍ਰੀ ਦੇ ਦਿੰਦੇ।
ਬਾਬਾ ਜੀ, ਆਪਣੇ ਜੇ ਕੈਂਪ ਦੀ ਗੱਲ ਕਰੀਏ, ਕੈ- ਕੈਂਪ ਮਤਲਬ ਕਿਸ ਤਰ੍ਹਾਂ ਦਾ ਕੈਂਪ ਰਿਹਾ?
ਬਹੁਤ ਵਧੀਆ ਅੱਜ ਕੈਂਪ 'ਚ ਲੋਕਾਂ 'ਚ ਉਤਸ਼ਾਹ ਸੀ, ਲੋਕਾਂ ਨੇ ਆ ਕੇ ਟੈਸਟ ਕਰਾਏ, ਦਵਾਈਆਂ ਫ੍ਰੀ ਲਈਆਂ ਤੇ ਜੇਪੀ ਹੋਰਾਂ ਦਾ ਸਪੈਸ਼ਲੀ ਧੰਨਵਾਦ, ਇਹਨਾਂ ਨੇ ਆਪਦੇ ਆਪਣੇ ਪਿੰਡ ਵਾਸਤੇ ਇੰਨਾ ਵਧੀਆ ਉਪਰਾਲਾ ਕੀਤਾ। ਅੱਗੇ ਨੂੰ ਵੀ ਅਸੀਂ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਉਪਰਾਲਾ ਕਰਦੇ ਰਹਿਣਗੇ ਤਾਂ ਕਿ ਸਾਡੇ ਪਿੰਡ ਵਾਸੀ ਨਿਰੋਗ ਰਹਿਣ।
ਬਿਮਾਰੀਆਂ ਦੀ ਗੱਲ ਕਰੀਏ, ਪਿੰਡ ਦੇ ਵਿੱਚ ਕਈ ਬਿਮਾਰੀਆਂ ਆਪਣੇ ਪਿੰਡ ਦੇ ਵਿੱਚ ਭਿਆਨਕ ਬਿਮਾਰੀਆਂ ਜਿਹੜੀਆਂ ਘਰ ਕਰ ਚੁੱਕੀਆਂ ਨੇ, ਕਈ ਨੌਜਵਾਨ ਮੁੰਡਿਆਂ ਨੂੰ ਵੀ ਬਿਮਾਰੀਆਂ ਨੇ, ਜਿਹੜੀ ਆਪਾਂ ਸੁਣਨ ਦੇ ਵਿੱਚ ਵੀ ਗੱਲ ਆਈ ਹੈ ਸੂਤਰਾਂ ਦੇ ਹਵਾਲੇ ਤੋਂ। ਜਿਸ ਤਰ੍ਹਾਂ ਦੀਆਂ ਬਿਮਾਰੀਆਂ ਦੀ ਗੱਲ ਕਰਦੇ ਹਾਂ, ਅਜਿਹੀਆਂ ਬਿਮਾਰੀਆਂ ਤੋਂ ਲੋਕ ਡਰਦੇ ਹੋਏ ਜਾਂ ਮਤਲਬ ਬੇਸ਼ਰਮੀ ਦੇ ਮਾਰਨ ਸਾਹਮਣੇ ਨਹੀਂ ਆਉਣਾ ਚਾਹੁੰਦੇ, ਤੁਸੀਂ ਉਹ ਜਨਤਾ ਨੂੰ ਕੀ ਅਪੀਲ ਕਰੋਗੇ?
ਹਰਿੰਦਰ ਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੇਪੀ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਸਮਾਂ ਦਿੱਤਾ ਆਪਣੇ ਪਿੰਡ ਨੂੰ। ਆਪਣਾ ਆਪਦਾ ਪਿੰਡ ਹੈ ਜੇਪੀ ਦਾ, ਇੱਥੇ ਕੈਂਪ ਲਾਇਆ, ਲੋਕਾਂ ਨੂੰ ਕਾਫੀ ਇਸ ਟੈਸਟ ਕਰਾਏ, ਹੋਰ ਕਾਫੀ ਲੋਕਾਂ ਨੇ ਆਪਦੀ ਬਿਮਾਰੀ ਬਾਰੇ ਪੁੱਛਿਆ। ਡਾਕਟਰ ਸਾਹਿਬ ਨੇ ਬਹੁਤ ਵਧੀਆ ਢੰਗ ਨਾਲ ਡੀਲ ਕੀਤਾ। ਦੂਜਾ ਜਿਹੜਾ ਤੁਸੀਂ ਸਵਾਲ ਕੀਤਾ, ਸਾਡੇ ਪਿੰਡ 'ਚ ਕੁਝ ਮਰੀਜ਼ ਇਹੋ ਜਿਹੇ ਨੇ ਜਿਹੜੇ ਨਵੇਂ ਬੱਚੇ ਨੇ, ਉਹ ਸੰਗ ਦੇ ਮਾਰੇ ਨਹੀਂ ਦੱਸ ਰਹੇ ਜਾਂ ਕੀ ਕਾਰਨ ਹੈ ਜਾਂ ਕੋਈ ਆਰਥਿਕ ਤੰਗੀ ਹੈ। ਮੈਂ ਉਹਨਾਂ ਨੂੰ ਆਪਦੇ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ ਵੀ ਜੇ ਕਿਸੇ ਨੂੰ ਕੋਈ ਆਰਥਿਕ ਤੰਗੀ ਵਾਲਾ ਵੀ ਹੈ ਕਾਰਨ, ਤਾਂ ਸਾਨੂੰ ਉਹ ਗੁਪਤ ਤੌਰ ਤੇ ਆਪਦੇ ਪਰਿਵਾਰ ਤੋਂ ਵੀ ਚੋਰੀਓਂ ਦੱਸ ਸਕਦਾ ਹੈ, ਤਾਂ ਕਿ ਅਸੀਂ ਉਹਦਾ ਇਲਾਜ ਕਰਾਈਏ, ਤਾਂ ਕਿ ਭਿਆਨਕ ਬਿਮਾਰੀਆਂ ਸਾਡੇ ਪਿੰਡ 'ਚ ਹੋਰ ਨਾ ਫੈਲਣ।
ਤੁਹਾਨੂੰ ਕੀ ਲੱਗਦਾ ਵੀ ਜੇ ਜਿਹੜੀ ਜਨਤਾ ਜਾਂ ਬੱਚੇ ਆਪਣੇ ਜਿਹੜਾ ਕੋਈ ਪਿੰਡ ਦਾ ਕੋਈ ਵਸਨੀਕ ਬੰਦੇ ਜਿਹਨਾਂ ਨੂੰ ਹੈਗੀਆਂ ਨੇ ਬਿਮਾਰੀਆਂ ਭਿਆਨਕ, ਜੇਕਰ ਉਹ ਸਾਹਮਣੇ ਨਹੀਂ ਆਉਂਦੇ, ਤੁਹਾਨੂੰ ਕੀ ਲੱਗਦਾ ਵੀ ਉਹ ਹੋਰ ਨੂੰ ਵੀ ਬਿਮਾਰੀਆਂ ਹੋ ਸਕਦੀਆਂ ਨੇ?
ਬਿਲਕੁਲ ਜੀ, ਬਹੁਤ ਇਹ ਜਿਹੜੀਆਂ ਬਿਮਾਰੀਆਂ ਨੇ ਇਹ ਬੜੀਆਂ ਤੇਜ਼ੀ ਨਾਲ ਫੈਲਦੀਆਂ ਨੇ। ਹੁਣ ਤਾਂ ਅਗਲਾ ਸੰਗੋ ਸੰਗੀ ਇਸ ਗੱਲ ਨੂੰ ਦੱਬੀ ਜਾਂਦਾ, ਪਰ ਜਦੋਂ ਇਹ ਕਾਫੀ, ਜਿਵੇਂ ਹੁਣ ਨਸ਼ੇ ਪੰਜਾਬ 'ਚ ਇੱਕ ਦਿਨ 'ਚ ਤਾਂ ਫੈਲੇ ਕੋਈ ਨਹੀਂ, ਉਹ ਹੌਲੀ ਹੌਲੀ ਜਦੋਂ ਜ਼ਿਆਦਾ ਫੈਲ ਜਾਂਦੇ ਨੇ ਫਿਰ ਉਹਨੂੰ ਕੰਟਰੋਲ ਕਰਨਾ ਔਖਾ ਹੈ।
ਹੂੰ
ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਪਿੰਡ 'ਚ ਵੱਖ-ਵੱਖ ਜਗ੍ਹਾ ਤੇ ਕੈਂਪ ਲਾ ਕੇ ਇਹਨਾਂ ਦੇ ਟੈਸਟ ਕੀਤੇ ਜਾਣ ਤੇ ਦਵਾਈਆਂ ਫ੍ਰੀ ਦਿੱਤੀਆਂ ਜਾਣ, ਤਾਂ ਕਿ ਸਾਡੇ ਲੋਕ, ਸਾਡਾ ਸਮਾਜ ਇਹਨਾਂ ਭਿਆਨਕ ਬਿਮਾਰੀਆਂ ਤੋਂ ਬਚ ਸਕੇ।
ਪਰਵਿੰਦਰ ਜੀ, ਭਿਆਨਕ ਬਿਮਾਰੀਆਂ ਦੀ ਗੱਲ ਕਰੀਏ, ਪਿੰਡ ਛਾਜਲੀ ਦੇ ਵਿੱਚ ਵੀ ਸੁਣਨ ਦੇ ਵਿੱਚ ਆਇਆ ਵੀ ਕਾਫੀ ਬਿਮਾਰੀਆਂ ਜਿਹੜੀਆਂ ਇਹਨਾਂ ਦਾ ਨਾਮ ਲੋਕ ਨ- ਲੈਣ ਤੋਂ ਵੀ ਡਰਦੇ ਨੇ, ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਪਿੰਡ ਦੇ ਵਿੱਚ ਆ ਗਈਆਂ, ਜਾਂ ਆਪਾਂ ਕਹਿ ਦਈਏ ਵੀ ਪਹਿਲਾਂ ਤੋਂ ਹੈਗੀਆਂ ਸੀ, ਥੋੜ੍ਹੀਆਂ ਤੋਂ ਵੱਧ ਗਈਆਂ ਜਾਂ ਕਹਿ ਦਈਏ, ਕੀ ਲੱਗਦਾ ਹੈਗਾ ਵੀ ਤੁਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹੋ ਇਸ ਚੀਜ਼ ਵਾਸਤੇ, ਮਤਲਬ ਕੀ ਜਾਂ ਤੁਹਾਡੀ ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਜਾ ਸਕਦਾ?
ਇਹਦਾ ਆਪਾਂ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰ ਦਿਆਂਗੇ ਵੀ ਜਿਹੜੇ ਵੀ ਬਿਮਾਰੀ ਹੈ, ਕਿਸੇ ਨੂੰ ਵੀ ਬਿਮਾਰੀ ਹੈਗੀ, ਉਹਦਾ ਦੱਸਣਾ ਚਾਹੀਦਾ, ਉਹਦਾ ਇਲਾਜ ਫੇਰ ਹੀ ਹੋਊਗਾ। ਸਰਕਾਰ ਤਾਂ ਕੈਂਪ ਲਾਉਂਦੀ ਰਹਿੰਦੀ ਆ, ਅਵੇਅਰ ਕਰਦੀ ਰਹਿੰਦੀ ਆ ਸਾਰਿਆਂ ਨੂੰ ਵੀ ਭਾਈ ਨਸ਼ੇ ਵਾਲਾ ਕੰਮ ਆ, ਜਿਵੇਂ ਆਪਾਂ ਨਸ਼ਾ ਕੋਈ ਖਾਣ ਲ- ਲੱਗ ਜਾਂਦਾ, ਉਹਦੇ ਵਾਸਤੇ ਗਿਆ, ਪਰਿਵਾਰ ਨੂੰ ਪਤਾ ਨਹੀਂ ਲੱਗਦਾ, ਬਾਹਰੋਂ ਪਤਾ ਲੱਗਦਾ। ਜੇ ਪਰਿਵਾਰ ਨੂੰ ਪਤਾ ਲੱਗਦਾ ਨਸ਼ਾ, ਉਦੋਂ ਨੂੰ ਬਹੁਤ ਦੂਰ ਲੰਘ ਜਾਣਾ। ਇਸੇ ਤਰ੍ਹਾਂ ਇਹ ਬਿਮਾਰੀਆਂ ਦਾ ਗਾ, ਜੇ ਹੁਣ ਪਰਿਵਾਰ ਨੂੰ ਦੱਸੇ ਜਾਂ ਕਿਸੇ ਯਾਰ ਦੋਸਤ ਨੂੰ ਦੱਸੇ, ਉਹ ਬਿਮਾਰੀਆਂ ਦੇ ਇਲਾਜ ਹੋ ਸਕਦੇ ਨੇ। ਸਰਕਾਰ ਹਰੇਕ ਚੀਜ਼ ਫ੍ਰੀ ਕਰਦੀ ਹੈ, ਜਿਵੇਂ ਕਾਲੇ ਪੀਲੀਏ ਦੇ ਜਾਂ ਇਹ ਦੇ ਕੋਈ ਵੀ ਬਿਮਾਰੀਆਂ ਦੇ ਕੁਛ ਟੈਸਟ ਫ੍ਰੀ ਕਰਦੀ ਹੈਗੀ, ਦਵਾਈਆਂ ਵੀ ਫ੍ਰੀ ਦਿੰਦੀਆਂ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਬਿਮਾਰੀ ਕਿਸੇ ਨੂੰ ਲੱਗ ਗਈ, ਉਹ ਗੁਪਤ ਨਾ ਰੱਖੋ, ਉਹਨੂੰ ਦੱਸੋ ਤੇ ਉਹਦਾ ਇਲਾਜ ਹੋ ਸਕੇ।
ਠੀਕ ਹੈ ਜੀ।
ਵਗੈਰਾ ਲਗਾਏ ਜਾਣਗੇ ਪਿੰਡ 'ਚ?
ਹਾਂ, ਇਹਦੇ ਵਾਸਤੇ ਵੀ ਆਪਾਂ ਸਰਕਾਰ ਨੂੰ ਜਾਂ ਜਿਵੇਂ ਜੇਪੀ ਨੇ ਆਇਆ, ਇਹਨਾਂ ਦਾ ਬਹੁਤ ਧੰਨਵਾਦ ਹੈਗਾ ਜਿਨ੍ਹਾਂ ਨੇ ਉਪਰਾਲਾ ਕਰਿਆ ਪਿੰਡ ਵਾਸਤੇ, ਸੋਚ ਰੱਖੀ ਆ ਵਧੀਆ। ਆਪਾਂ ਇਹਨੂੰ ਹੋਰ ਨੂੰ ਵੀ ਆਪਾਂ ਬੇਨਤੀਆਂ ਕਰਿਆ ਕਰਾਂਗੇ ਵੀ ਹੋਰ ਕੈਂਪ ਲੱਗਦੇ ਰਹਿਣ ਤੇ ਪੰਚਾਇਤ ਨੂੰ ਵੀ ਕਹਾਂਗੇ ਜਾਂ ਕਲੱਬ ਨੇ ਉਹੋ ਜਿਹੇ ਕੈਂਪ ਲੱਗਦੇ ਰਹਿਣ ਤੇ ਆਪਣੇ ਪ- ਪਰਿਵਾਰ ਆ ਜਾਂ ਸਾਰੇ ਪਰਿਵਾਰ ਹੈਗਾ ਪਿੰਡ ਦਾ, ਉਹ ਬਿਮਾਰੀਆਂ ਤੋਂ ਬਚ ਸਕੇ।
ਪ੍ਰਧਾਨ ਜੀ, ਇੱਕ ਇਹ ਗੱਲ ਸਾਂਝੀ ਕਰ ਦਿਓ ਦਰਸ਼ਕਾਂ ਦੇ ਨਾਲ ਵੀ ਜਿਵੇਂ ਕਿ ਬਿਮਾਰੀਆਂ ਦੀ ਗੱਲ ਕਰੀਏ ਆਪਾਂ, ਜਿਵੇਂ ਕਿ ਭਿਆਨਕ ਬਿਮਾਰੀਆਂ ਪਿੰਡ 'ਚ ਅ, ਆ ਚੁੱਕੀਆਂ ਨੇ, ਉਹਦੇ ਵਾਸਤੇ ਲੋਕਾਂ ਨੂੰ ਕੀ ਬੇਨਤੀ ਕਰੋਗੇ?
ਜੀ ਬੇਨਤੀ ਸਰ ਇਹੀ ਹੈ ਸਾਰੇ ਪਿੰਡ ਦੇ ਲੋਕਾਂ ਨੂੰ, ਅਸਲ 'ਚ ਸਾਰੇ ਸਮਾਜ ਦੇ ਲੋਕਾਂ ਨੂੰ, ਜਦੋਂ ਕਿਸੇ ਨੂੰ ਕੋਈ ਵੀ ਬਿਮਾਰੀ ਮੰਨ ਲਓ ਵੀ ਹੈਗੀ ਜਾਂ ਉਹਨੂੰ ਛੁਪਾ ਰਿਹਾ ਹੈ, ਉਹ ਗਲਤ ਹੈ। ਕਿਉਂਕਿ ਜੇ ਉਹਦਾ ਇਲਾਜ ਹੈ, ਜੇ ਬਿਮਾਰੀ ਹੈ ਤਾਂ ਇਲਾਜ ਵੀ ਹੈ, ਜੇ ਇਲਾਜ ਹੈ ਤਾਂ ਦਵਾਈ ਵੀ ਹੈ, ਦਵਾਈ ਵੀ ਜ਼ਰੂਰੀ ਹੈ।
ਹੂੰ ਹੂੰ
ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਛੁਪਾ ਕੇ ਰੱਖਦੇ ਹਾਂ ਨਾ, ਇੱਕ ਤੋਂ ਦੂਜੇ ਨੂੰ, ਦੂਜੇ ਤੋਂ ਤੀਜੇ ਨੂੰ, ਤਾਂ ਅਸੀਂ ਘਿਰ ਜਾਂਦੇ ਹਾਂ, ਪਰਿਵਾਰਾਂ ਦੇ ਪਰਿਵਾਰ ਵੀ ਘਿਰ ਜਾਣਗੇ। ਇਹਨੂੰ ਛੁਪਾਉਣਾ ਨਹੀਂ ਚਾਹੀਦਾ, ਸਾਰਿਆਂ ਲਈ ਬਣਿਆ ਤਾਂ ਦਵਾ-
ਇੱਕ ਆਪਾਂ ਦਰਸ਼ਕਾਂ ਨਾਲ ਹੋਰ ਗੱਲ ਸਾਂਝੀ ਕਰ ਦਈਏ ਵੀ ਕੀ ਜਿਹੜੀਆਂ ਇਹ ਬਿਮਾਰੀਆਂ ਨੇ ਇੱਕ ਤੋਂ ਦੂਜੇ ਨਾਲ ਇਹ ਹੋਰ ਨੂੰ ਵੀ ਲੱਗ ਸਕਦੀਆਂ ਨੇ?
ਲੱਗ ਸਕਦੀਆਂ ਨੇ ਜੀ, ਕਈ ਬਿਮਾਰੀਆਂ ਐਸੀਆਂ ਨੇ ਜਿਹੜੇ ਇੱਕ ਤੋਂ ਦੂਜੇ ਨੂੰ ਲੱਗਦੀਆਂ ਨੇ।
ਹੂੰ
ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਨੇ ਉਹ ਤਕਰੀਬਨ ਨੜਿੰਨਵੇਂ ਪਰਸੈਂਟ ਇੱਕ ਤੋਂ ਦੂਜੇ ਨੂੰ ਲੱਗਦੀਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਵੇਂ ਕਿ ਅੱਜ ਕੈਂਪ ਲੱਗਿਆ, ਜਿਵੇਂ ਲੋਕਾਂ ਨੇ ਡਿਮਾਂਡ ਕੀਤੀ ਵੀ ਸਾਨੂੰ ਆਹ ਆਹ ਚੀਜ਼ਾਂ ਸਾਨੂੰ ਹੋਰ ਚਾਹੀਦੀਆਂ ਨੇ, ਉਹ ਵੀ ਦਰਸ਼ਕਾਂ ਨਾਲ ਜਾਂ ਕੈਂਪ ਵਾਲੇ ਜਿਹੜੇ ਸੱਜਣ ਲਾਉਂਦੇ ਨੇ ਉਹਨਾਂ ਨਾਲ ਵੀ ਇਹ ਗੱਲ ਸਾਂਝੀ ਕਰਨੀ ਵੀ ਆਹ ਚੀਜ਼ਾਂ ਹੋਣੀ ਚਾਹੀਦੀਆਂ, ਉਹ ਵੀ ਦੱਸ ਦਿਓ ਮਾੜਾ ਜਿਹਾ।
ਹਾਂਜੀ, ਹਾਂ ਬਿਲਕੁਲ ਜੀ। ਤੁਹਾ- ਤੁਹਾਡਾ ਬਹੁਤ ਵਧੀਆ ਕੁਐਸਚਨ ਹੈ ਜੀ ਇਹ। ਇਹਨਾਂ ਬਿਮਾਰੀਆਂ ਦੇ ਨਾਲ ਨਾਲ ਸਾਨੂੰ ਕਈ ਹੋਰ ਵੀ ਕਈ ਤਰ੍ਹਾਂ ਦੇ ਰੋਗਾਂ ਦੀ ਲੋੜ ਹੈ, ਰੋਗਾਂ ਤੋਂ ਮਤਲਬ ਛੁਟਕਾਰਾ ਪਾਉਣ ਦੀ ਲੋੜ ਹੈ ਜੀ। ਉਹ ਕਿਵੇਂ? ਜਿਵੇਂ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਹੈ ਜੀ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੈ, ਕਿਸੇ ਨੂੰ ਕੋਈ ਪੇਟ ਦੀ ਪ੍ਰੋਬਲਮ ਹੈ, ਉਹ ਸੋਲਵ ਹੋ ਸਕਣ। ਕਿਉਂਕਿ ਕਈ ਬੰਦਿਆਂ ਕੋਲ ਆਰਥਿਕ ਦਸ਼ਾ ਇਹੋ ਜਿਹੀ ਹੁੰਦੀ ਹੈ ਵੀ ਉਹ ਆਪਦਾ ਇਲਾਜ ਹੀ ਨਹੀਂ ਕਰਾ ਸਕਦਾ।
ਹੂੰ
ਜੇ ਇਹੋ ਜਿਹੇ ਕੈਂਪ ਹਰ ਪਿੰਡ 'ਚ ਲੱਗਣ ਤਾਂ ਸਾਨੂੰ ਉਹਦਾ ਬੈਨੀਫਿਟ ਹੋਣਾ ਵੀ ਚਾਹੀਦਾ ਤੇ ਸਰਕਾਰ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ ਜੀ।
ਹੂੰ ਹੂੰ ਜਿਵੇਂ ਕਿ ਇੱਕ ਦੰਦਾਂ ਦੇ ਕੈਂਪ ਦੀ ਮਤਲਬ ਮੰਗ ਸੀ ਅੱਜ ਰੱਖੀ ਗਈ ਵਿੱਚ ਲੋਕਾਂ ਤੋਂ, ਤੇ ਅੱਖਾਂ ਦੇ ਕੈਂਪ ਦੀ ਵੀ ਗੱਲ ਕੀਤੀ ਗਈ, ਕੀ ਲੱਗਦਾ ਹੈਗਾ ਵੀ ਇਹ ਕੈਂਪ ਵੀ ਹੋਰ ਲੱਗਣੇ ਚਾਹੀਦੇ ਨੇ?
ਉਹ ਲੱਗਣੇ ਚਾਹੀਦੇ ਜੀ, ਦੰਦਾਂ ਵਾਲੇ ਵੀ ਲੱਗਣੇ ਚਾਹੀਦੇ ਨੇ, ਅੱਖਾਂ ਵਾਲੇ ਵੀ ਲੱਗਣੇ ਚਾਹੀਦੇ ਨੇ। ਜਿਵੇਂ ਸਾਨੂੰ ਮਤਲਬ ਹੱਡੀਆਂ ਦੀਆਂ ਬਿਮਾਰੀਆਂ ਨੇ, ਗੋਡਿਆਂ ਦੀਆਂ ਬਿਮਾਰੀਆਂ ਨੇ, ਦਰਦਾਂ ਦੀਆਂ ਬਿਮਾਰੀਆਂ ਨੇ, ਉਹ ਜਦੋਂ ਸਾਡੇ ਕੋਲ ਵਧੀਆ ਡਾਕਟਰ ਆ, ਆ ਕੇ ਚੈੱਕਅਪ ਕਰਨਗੇ ਤਾਂ ਸਾਨੂੰ ਉਹ ਜੱਜਮੈਂਟ ਹੋ ਜੂ, ਕਿਉਂਕਿ ਅਸੀਂ ਵੀ ਕਿਸੇ ਰੋਗ ਤੋਂ ਪੀੜਤ ਹਾਂ।
ਤੇ ਮਹਿਕਮੇ ਨੂੰ ਵੀ ਜਾਗਣਾ ਚਾਹੀਦਾ, ਸਿਹਤ ਮੰਤਰਾਲੇ ਨੂੰ ਜੀ, ਇਹਦੇ ਬਾਰੇ ਜਿਹੜੇ ਹੁਣ ਵੀ।
ਬਿਲਕੁਲ ਜੀ, ਜਾਗਣਾ ਚਾਹੀਦਾ। ਉਹ ਆਪਦੇ ਆਪਦੇ ਤੌਰ ਤੇ ਕੈਂਪ ਵੀ ਲਾਉਣ, ਸਾਨੂੰ ਲੋੜ ਹੈ।
ਇੱਕ ਮੇਰਾ ਕੁਐਸਚਨ ਹੋਰ ਹੈ ਜੀ, ਕੀ ਬਾਬਾ ਭਾਈ ਮੂਲਚੰਦ ਕਮੇਟੀ ਵੱਲੋਂ ਜੇ ਕੋਈ ਮਤਲਬ ਤੁਹਾਡੇ ਵੱਲੋਂ ਉਪਰਾਲਾ ਕੋਈ ਹੋਰ ਇਹੋ ਜਿਹਾ ਕੀਤਾ ਜਾ ਸਕਦਾ ਹੈ, ਜਾਂ ਕੋਈ ਤੁਹਾਡੇ ਨਾਲ ਹੋਰ ਮਿਲ ਕੇ ਕੋਈ ਕੈਂਪ ਲਾਉਣਾ ਚਾਹੁੰਦਾ ਹੈਗਾ, ਕਿ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ ਤੇ ਕੋਈ ਮਤਲਬ ਕੀ ਉਹਨੂੰ ਖੁੱਲ੍ਹਾ ਸੱਦਾ ਵੀ ਆ ਸਕੋ?
ਜੀ। ਹਾਂਜੀ, ਬਿਲਕੁਲ ਸਰ।
ਹੂੰ
ਦੇਖੋ, ਇਹ ਸਥਾਨ ਬਣਿਆ, ਇਹ ਜੇ ਸੇਵਾ ਮਤਲਬ ਨਗਰ ਦੀ ਸੇਵਾ ਹੈ, ਨਗਰ ਦੀ ਸੇਵਾ ਨਾਲ ਇਹ ਸਥਾਨ ਬਣਿਆ, ਤਾਂ ਜੋ ਵੀ ਜਿਸ ਵੀ ਕਲੱਬ ਵਾਲੇ ਪ੍ਰਧਾਨ ਨੂੰ ਜਾਂ ਨਗਰ ਦੀ ਪੰਚਾਇਤ ਨੂੰ ਇਹ ਸਥਾਨ ਵਰਤਣ ਵਾਸਤੇ ਚਾਹੀਦਾ ਸੀ, ਪੂਰਾ ਸਹਿਯੋਗ ਦੇਵਾਂਗੇ ਜੀ। ਆ ਕੇ ਇਹਨੂੰ ਯੂਜ਼ ਕਰਨ, ਵਰਤਣ, ਕਿਸੇ ਦਾ ਭਲਾ ਹੋਵੇ। ਇੱਥੇ ਆਪਾਂ ਨੂੰ ਵਰਤਣ ਵਾਸਤੇ ਜਗ੍ਹਾ ਬਣਾਈ ਆਪਾਂ ਨੇ, ਹਨਾ ਜੀ।
ਹੂੰ
ਇਹ ਪਿੰਡ ਦੀ ਫਾਇਦਾ ਹੈ, ਸਾਡਾ ਪਿੰਡ ਦਾ ਨਾਮ ਵੀ ਉੱਚਾ ਹੁੰਦਾ ਹੈ। ਸਾਨੂੰ ਮਾਣ ਹੈ ਇਸ ਅਕਾਲ ਪੁਰਖ ਵਾਹਿਗੁਰੂ ਤੇ, ਜਿਹਦੀ ਬਦੌਲਤ ਸਾਡਾ ਨਗਰ ਵਸਿਆ ਹੋਇਆ ਹੈ।
ਠੀਕ ਹੈ ਜੀ।
ਹਾਂਜੀ।
ਜੇਪੀ ਜੀ, ਇੱਕ ਤਾਂ ਆਪਣੀ ਤੁਹਾਡਾ ਲੈਬ ਦਾ ਜਿਹੜਾ ਐਡਰੈਸ ਹੈ ਉਹ ਦੇ ਦਿਓ ਮਾੜਾ ਜਿਹਾ ਇੱਕ ਵਾਰੀ, ਲੋਕਾਂ ਨੂੰ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਗੁਰਜੰਟ ਸਿੰਘ ਜੇਪੀ, ਪਿੰਡ ਛਾਜਲੀ, ਆਪਣੇ ਪਿੰਡ ਦੇ ਨਾਂ ਤੇ ਸੰਗਰੂਰ ਗੁਰੂ ਨਾਨਕ ਮੋਦੀਖਾਨਾ ਸਰਕਾਰੀ ਹਸਪਤਾਲ ਦੇ ਸਾਹਮਣੇ ਖੁੱਲ੍ਹਿਆ ਹੋਇਆ।
ਠੀਕ ਹੈ ਜੀ।
ਉਹਨਾਂ ਵੱਲੋਂ ਅੱਜ ਛਾਜਲੀ ਵਿੱਚ ਕੈਂਪ ਲੱਗਿਆ ਗਿਆ ਸੀਗਾ। ਕਾਲੇ ਪੀਲੀਏ ਦਾ, ਫਾਈਬਰੋਸਕੈਨ, ਦਵਾਈਆਂ ਫ੍ਰੀ ਸੀਗੀਆਂ, ਡਾਕਟਰਾਂ ਵੱਲੋਂ ਮੁਫਤ ਚੈੱਕਅਪ ਕੀਤਾ ਗਿਆ ਸੀਗਾ। ਇਸ ਨੂੰ ਲੈ ਕੇ ਮੈਂ ਪਹਿਲਾਂ ਵੀ ਸਾਡੇ ਕੋਲ ਛਾਜਲੀ ਪਿੰਡ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਲੋਕ ਆਉਂਦੇ ਰਹਿੰਦੇ ਆ, ਕਾਲੇ ਪੀਲੀਏ ਕੋਈ ਟੈਸਟ ਕਰਾਉਂਦਾ, ਕੋਈ ਐਚ I we test ਕਰਾਉਂਦਾ। ਇਸ ਲਈ ਮੈਨੇ ਮੈਂ ਸੋਚਿਆ ਸੀਗਾ ਅਤੇ ਮੈਂ ਪਿੰਡ ਦੀ ਸਮੂਹ ਪੰਚਾਇਤ ਨਾਲ, ਨਗਰ ਨਿਵਾਸੀਆਂ ਨਾਲ ਰਲ ਕੇ ਇੱਥੇ ਕੈਂਪ ਕੀਤਾ ਸੀਗਾ, ਤਾਂ ਕਿ ਸਾਡੇ ਪਿੰਡ ਨਿਵਾਸੀ ਜਾਂ ਸਾਡੇ ਨੌਜਵਾਨ ਜਾਂ ਸਾਡੇ ਪਿੰਡ ਦੇ ਹੋਰ ਵੀ ਨੇੜੇ ਦੇ ਪਿੰਡਾਂ ਦੇ ਲੋਕ ਨੇ, ਤਾਂ ਇਸ ਬਿਮਾਰੀਆਂ ਤੋਂ ਅਵੇਅਰ ਹੋਣ। ਇਸ ਲਈ
ਜੇਪੀ ਜੀ, ਇੱਕ ਮੇਰਾ ਸਵਾਲ ਹੈ ਤੁਹਾਨੂੰ, ਮਤਲਬ ਥੋੜ੍ਹੀ ਗੱਲਾਂ ਦੇ ਵਿੱਚ ਵਿੱਚ ਕਰਦੇ ਕਿ ਜਿਵੇਂ ਕਿ ਬਿਮਾਰੀਆਂ ਦੀ ਤੁਸੀਂ ਗੱਲ ਕੀਤੀ, ਕੈਂਪ ਲਾਇਆ ਅੱਜ ਛਾਜਲੀ ਦੇ ਵਿੱਚ, ਇਸ ਤਰ੍ਹਾਂ ਦੀਆਂ ਕੋਈ ਬਿਮਾਰੀਆਂ ਹੈਗੀਆਂ ਜਿਹੜੀਆਂ ਆਪਣੇ ਪਿੰਡ ਛਾਜਲੀ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ ਹੋਈਆਂ ਹੋਈਆਂ ਨੇ? ਤੁਹਾਡੇ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਆਪਣੇ ਪਿੰਡ ਦੇ ਵਿੱਚ ਫੈਲੀਆਂ ਹੋਈਆਂ ਨੇ?
ਹਰ ਇੱਕ ਪੱਤੀ ਦੇ ਵਿੱਚ ਪੰਜ ਸੱਤ ਪੇਸ਼ੈਂਟ ਗੰਭੀਰ ਬਿਮਾਰੀਆਂ ਤੋਂ ਪੀੜਤ ਨੇ, ਜਿਹੜਾ ਕਿ ਉਹ ਆਮ ਕੁਝ ਕੋਈ ਵਾਰੀ ਕਿਸੇ ਨੂੰ ਕੋਈ ਆਰਥਿਕ ਸਥਿਤੀ ਨੂੰ ਲੈ ਕੇ ਟੈਸਟ ਨਹੀਂ ਕਰਾ ਪਾਉਂਦਾ। ਵੀ ਸਰਕਾਰ ਨੂੰ ਵੀ ਬੇਨਤੀ ਹੈ ਇਹ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਤੇ ਜਾਂ ਕਿਸੇ ਵੀ ਪੰਚਾਇਤਾਂ ਨਾਲ ਜਾਂ ਕਮੇਟੀ ਨਾਲ ਰਲ ਕੇ ਕੈਂਪ ਕੀਤਾ ਜਾਵੇ, ਤਾਂ ਲੋਕ ਅਵੇਅਰ ਹੋਣ, ਟੈਸਟ ਕਰਾਏ ਜਾਣ, ਤਾਂ ਕਿ ਆਪਣਾ ਸਮਾਜ ਬਚ ਸਕੇ, ਆਪਣੇ ਫਿਊਚਰ ਲਈ, ਆਪਣੇ ਦੇਸ਼ ਲਈ, ਆਪਣੇ ਪਿੰਡ ਲਈ, ਆਪਣੇ ਸ਼ਹਿਰ ਲਈ ਇਹ ਚੀਜ਼ ਤੋਂ ਅਵੇਅਰ ਹੋ ਜਾਣ।
ਜਿਵੇਂ ਤੁਹਾਡੇ ਲਵੇ ਕੋਈ ਟੈਸਟ ਕਰਾਉਣਾ ਆਉਂਦਾ ਹੈ, ਕੋਈ ਜਿਹੜਾ ਕੋਈ ਮਤਲਬ ਲੋੜਵੰਦ ਹੈਗਾ, ਤੇ ਕੀ ਤੁਸੀਂ ਉਹਨੂੰ ਕੋਈ ਰਿਆਇਤ ਕਰੋਗੇ ਥੋੜ੍ਹੀ ਬਹੁਤੀ, ਜਿਵੇਂ ਕੋਈ ਜਿਹੜਾ ਕੋਈ ਕਰਾਉਣਾ ਚਾਹੁੰਦਾ ਕੋਈ ਟੈਸਟ?
ਉਹ ਤਾਂ ਵੈਸੇ ਵੀ ਗੁਰੂ ਨਾਨਕ ਮੋਦੀਖਾਨਾ ਕੁਛ ਦਵਾਈਆਂ ਅੱਧੇ ਰੇਟ ਤੋਂ ਘੱਟ ਨੇ ਜਾਂ ਖਰੀਦ ਮੁੱਲ 'ਤੇ ਨੇ, ਟੈਸਟ ਵੀ ਉੱਥੇ ਲਿਖ ਕੇ ਲਾਇਆ ਹੋਇਆ ਵੀ ਅੱਧੇ ਰੇਟ 'ਤੇ ਹੀ ਕੀਤੇ ਜਾਂਦੇ ਹਨ। ਅਤੇ ਵੈਸੇ ਪਿੰਡ ਲਈ ਜਾਂ ਲੋੜਵੰਦ ਲਈ ਵੈਸੇ ਵੀ ਕੋਈ ਪੇਸ਼ੈਂਟ ਲੋੜਵੰਦ ਲੱਗਦਾ, ਉਹਦੇ ਟੈਸਟ ਵੀ ਅਸੀਂ ਫ੍ਰੀ ਕਰਦੇ ਹਾਂ, ਕੁਛ ਦਵਾਈਆਂ ਵੀ ਅਸੀਂ ਫ੍ਰੀ ਦੇ ਦਿੰਦੇ ਹਾਂ।
ਉਹ ਬਿਮਾਰੀਆਂ ਦੇ ਨਾਂ ਦੱਸੋਗੇ ਜਿਹੜੇ ਤੁਸੀਂ ਦੱਸ ਰਹੇ ਹੋ ਗੰਭੀਰ ਬਿਮਾਰੀਆਂ ਫੈਲੀਆਂ ਨੇ ਪਿੰਡ 'ਚ?
ਕਾਲਾ ਪੀਲੀਆ, T B, H I V, hepatitis B, C, ਇਹ ਗੰਭੀਰ ਬਿਮਾਰੀਆਂ ਨੇ ਜਿਹੜਾ ਕਿ ਕੁਛ ਇਲਾਜ ਇਹਦੇ ਮਹਿੰਗੇ ਨੇ, ਲੋਕ ਇਲਾਜ ਨਹੀਂ ਕਰਾ ਪਾਉਂਦੇ। ਪਰ ਸਰਕਾਰ ਵੱਲੋਂ ਵੀ ਇਹ ਚੀਜ਼ ਥੋੜ੍ਹਾ ਕੁਛ ਚੀਜ਼ਾਂ ਨੂੰ ਫ੍ਰੀ ਆਫ ਕੋਸਟ, ਜਿਹੜੀ ਸੱਤਰ ਹਜ਼ਾਰ ਦੀ ਦਵਾਈ ਆ, ਡੇਢ ਲੱਖ ਦੀ ਦਵਾਈ ਆ ਕਾਲੇ ਪੀਲੀਏ ਦੀ, ਉਹ ਫ੍ਰੀ ਆ ਗਈ। ਐਚ I ਵੀ ਦਵਾਈ ਵੀ ਫ੍ਰੀ ਆ, ਪਰ ਲੋਕ ਅਵੇਅਰ ਹੀ ਨਹੀਂ ਹੋ ਪਾ ਰਹੇ ਵੀ ਉਹਨਾਂ ਨੂੰ ਚੈੱਕਅਪ ਨਹੀਂ ਹੋ ਪਾ ਰਿਹਾ ਜਾਂ ਚੈੱਕਅਪ ਪੈਸੇ ਪੱਖੋਂ ਨਹੀਂ ਚੈੱਕਅਪ ਕਰਾ ਪਾ ਰਹੇ, ਉਹਨਾਂ ਹੀ ਬਿਮਾਰੀਆਂ ਇੱਕ ਦੂਜੇ ਕੁਝ ਚੀਜ਼ਾਂ ਇਹ ਲਾਗ ਰੋਗ ਹੁੰਦੀਆਂ ਨੇਗੀਆਂ, ਵਾਈਫ ਤੋਂ ਹਸਬੈਂਡ ਨੂੰ ਹੋ ਜਾਂਦੀਆਂ ਨੇ ਜਾਂ ਕੋਈ ਸਰਿੰਜਾਂ ਆਪਸ 'ਚ ਵਰਤਣ ਨਾਲ ਹੋ ਜਾਂਦੀਆਂ ਨੇ ਜਾਂ ਕੋਈ ਸ਼ੇਵਿੰਗ ਬਲੇਡ ਨਾਲ ਇਹ ਬਿਮਾਰੀਆਂ ਇੱਕ ਦੂਜੇ ਨੂੰ ਲਾਗ ਰੋਗ ਹੋ ਜਾਂਦੀਆਂ ਨੇ।
ਜਿਵੇਂ ਕਿ ਇਹਦੇ ਇਲਾਜ ਵਾਸਤੇ ਜੀ, ਮਤਲਬ ਜੇ ਕੋਈ ਚਾਹੁੰਦਾ ਇਲਾਜ ਕਰਵਾਉਣਾ ਚਾਹੁੰਦਾ ਜਾਂ ਕੋਈ ਟੈਸਟ ਕਰਵਾਉਣਾ ਚਾਹੁੰਦਾ ਤਾਂ ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈਗਾ?
ਹਾਂਜੀ, ਸਰਕਾਰੀ ਹਸਪਤਾਲ ਦੇ ਸਾਹਮਣੇ ਗੁਰੂ ਨਾਨਕ ਮੋਦੀਖਾਨਾ, ਉੱਥੇ ਆ ਕੇ ਮੇਰਾ ਨੰਬਰ ਲੈ ਕੇ ਸਤਾਨਵੇਂ ਅੱਠ ਸੌ ਅਠੱਤੀ ਅੱਠ ਸੌ ਨੰਬਰ ਲੈ ਕੇ ਕੰਟੈਕਟ ਕਰ ਲੇ, ਉਹਦੀ ਹਸਪਤਾਲ 'ਚ ਵੀ ਪੂਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇਗੀ। ਸਾਡੇ ਵੱਲੋਂ ਵੀ ਜੋ ਹੋ ਸਕਿਆ ਕੋਈ ਦਵਾਈ ਫ੍ਰੀ ਦੇਣੀ ਹੈ, ਕੋਈ ਟੈਸਟ, ਕੋਈ ਲੋੜਵੰਦ ਉਹਨੂੰ ਵੀ ਫ੍ਰੀ ਹੋ ਕੋਸਟ ਹੋਏਗਾ।
ਐਚ I ਵੀ ਦੇ ਕਿੰਨੇ ਕੁ ਮਰੀਜ਼ ਹੋਣਗੇ ਪਿੰਡ 'ਚ ਜੀ ਘੱਟੋ ਘੱਟ?
ਐਚ I ਵੀ ਦੇ ਲਗਭਗ ਜੇ ਆਪਾਂ ਪੱਤੀ ਮੁਤਾਬਕ ਕਹੀਏ ਤਾਂ ਚਾਰ ਤੋਂ ਪੰਜ ਦਸ ਪੇਸ਼ੈਂਟ ਲਗਭਗ ਹੋ ਹੀ ਜਾਣਗੇ ਇਸ ਨੂੰ।
ਜੇ ਆਪਾਂ ਕਾਲੇ ਪੀਲੇ ਦੀ ਗੱਲ ਕਰੀਏ
ਤਾਂ ਕਾਲੀ ਪੀਲੀ ਦੇ ਤਾਂ ਉਹ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਪੇਸ਼ੈਂਟ ਪਰ ਪੱਤੀ ਮੰਗਰ ਲੱਗ ਰਿਹਾ ਜੀ।
ਪੱਤੀ ਚੱਲੀਏ ਮੰਨ ਕੇ ਚੱਲੀਏ ਵੀ ਜੇ ਪੇਸ਼ੈਂਟ ਦੀ ਗੱਲ ਕਰੀਏ ਤਾਂ ਚਾਲੀ ਪੰਜਾਹ ਪੇਸ਼ੈਂਟ ਕਹਿ ਸਕਦੇ ਹਾਂ ਵੀ ਆਪਾਂ ਪਿੰਡ ਦੇ ਵਿੱਚ ਹੋਣਗੇ?
ਹਾਂਜੀ, ਵੱਧ ਹੀ ਹੋਣਗੇ ਇਸ ਤੋਂ।
ਠੀਕ ਹੈ, ਠੀਕ ਹੈ ਜੀ, ਧੰਨਵਾਦ।